ਸੋਨਾਲੀਕਾ ਸੱਤ ਸੌ ਪੰਜਾਹ ਡੀ I tractor ਹੈ ਜੀ। ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਨਵੀਂ ਕੰਡੀਸ਼ਨ, ਸ਼ੋਰੂਮ ਕੰਡੀਸ਼ਨ ਕਹਿ ਸਕਦੇ ਹਾਂ ਆਪਾਂ। ਦੋ ਹਜ਼ਾਰ ਪੰਜ ਮਾਡਲ ਟਰੈਕਟਰ ਆ ਭਰਾਵੋ। ਕੰਡੀਸ਼ਨ ਤੁਸੀਂ ਦੇਖ ਲਓ ਜੀ, ਪੂਰਾ ਸੋਹਣਾ ਚੰਗਾ ਟਰੈਕਟਰ ਹੈ ਇਹ, ਸਾਰਾ ਓਰੀਜਨਲ ਆ ਭਰਾਵੋ। ਇੰਜਣ, ਗੇਅਰ, ਲਿਫਟ ਪੰਪ ਦਾ ਤੁਸੀਂ ਟਰੈਕਟਰ ਦੋ ਦਿਨ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਬਹੁਤ ਹੀ ਚੰਗਾ ਟਰੈਕਟਰ ਆ ਭਰਾਵੋ, ਡਬਲ ਕਲੱਚ ਦੇ ਵਿੱਚ ਹੈ ਜੀ। ਟਰੈਕਟਰ ਦਾ ਨੰਬਰ ਪੰਜਾਬ ਦਾ ਹੀ ਹੈ ਜੀ, ਪੀ ਬੀ ਚੌਂਹਠ। ਬਾਡੀ ਚਾਸੀ ਲਿੰਕਾਂ ਦਾ ਟਰੈਕਟਰ, ਬਹੁਤ ਹੀ ਵਧੀਆ ਤੇ ਸਾਫ਼ ਟਰੈਕਟਰ ਆ ਭਰਾਵੋ। ਦੋ ਹਜ਼ਾਰ ਪੰਜ ਮਾਡਲ ਹੈ ਜੀ, ਨਵੇਂ ਰੰਗ ਦੇ ਵਿੱਚ ਆ ਗਿਆ ਟਰੈਕਟਰ। ਇੱਕ ਗੱਲ ਭਰਾਵੋ ਹੋਰ ਆ, ਇਹਦੇ ਡਿਸਟ੍ਰੀਬਿਊਟਰ ਡਬਲ ਲੱਗਿਆ ਹੋਇਆ। ਅਗਲੇ ਟਾਇਰਾਂ ਦੀ ਗੱਲ ਕਰੀਏ, ਅੱਸੀ ਨੱਬੇ ਪੈਸੇ ਟਾਇਰ ਆ ਜੀ। ਪਿਛਲੇ ਟਾਇਰ ਤੁਸੀਂ ਦੇਖ ਸਕਦੇ ਹੋ ਜੀ, ਪੰਤਾਲੀ ਪੈਸੇ, ਅੱਧੇ ਤੋਂ ਘੱਟ ਆ ਟਾਇਰ ਭਰਾਵੋ, ਦੇਖ ਸਕਦੇ ਹੋ ਤੁਸੀਂ ਜੇ ਆਪਣੀ ਵੀਡੀਓ ਕਲੀਅਰ ਆ ਰਹੀ ਹੈ ਤਾਂ। ਬੰਪਰ, ਛਤਰੀ, ਸਾਰਾ ਸਮਾਨ ਟਰੈਕਟਰ ਦੇ ਨਾਲ ਹੈਗਾ ਜੀ, ਟਰੈਕਟਰ ਦੇ ਨਾਲ ਸਾਰਾ ਸਮਾਨ ਮਿਲੂਗਾ। ਆਹ ਡਿਸਟ੍ਰੀਬਿਊਟਰ ਲੱਗਿਆ ਹੋਇਆ ਭਰਾਵੋ, ਦੇਖ ਸਕਦੇ ਹੋ, ਆਹ ਡਿਸਟ੍ਰੀਬਿਊਟਰ ਟਰੈਕਟਰ ਨੂੰ ਲੱਗਿਆ ਹੋਇਆ। ਤੇ ਮਰਗਾਟਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਕਿਤੋਂ ਵੀ ਮੁਰਗਾ ਮਰਗਾਟ ਖਰਾਬ ਨਹੀਂਗਾ। ਉੱਤੇ ਗੱਦੀਆਂ ਗੁੱਦੀਆਂ ਟਰੈਕਟਰ ਦੇ ਲੱਗੀਆਂ ਹੋਈਆਂ ਜੀ, ਮਰਗਾਟ ਕਿਤੋਂ ਵੀ ਨਹੀਂ ਖਰਾਬ। ਡਬਲ ਡਿਸਟ੍ਰੀਬਿਊਟਰ ਟਰੈਕਟਰ ਹੈ ਜੀ, ਪੰਜਾਬ ਨੰਬਰ ਆ। ਪਿਛਲੇ ਟਾਇਰ ਪੰਤਾਲੀ ਪੈਸੇ ਆ ਜੀ। ਬਾਕੀ ਤੁਸੀਂ ਟਰੈਕਟਰ ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਛੇ ਝਿਰੀ ਆ ਜੀ, ਡਬਲ ਕਲੱਚ ਆ, ਡਬਲ ਡਿਸਟ੍ਰੀਬਿਊਟਰ ਆ, ਪੰਜਾਬ ਨੰਬਰ ਟਰੈਕਟਰ ਆ ਭਰਾਵੋ। ਟਾਇਰਾਂ ਦੀ ਕੰਡੀਸ਼ਨ ਤੁਹਾਨੂੰ ਦੇਖ ਦੇਖ ਸਕਦੇ ਹੋ, ਗੁੱਡੀਅਰ ਕੰਪਨੀ ਦੇ ਟਾਇਰ ਆ ਭਰਾਵੋ, ਪੰਤਾਲੀ ਪੈਸੇ ਟਾਇਰ ਆ ਜੀ। ਟਰੈਕਟਰ ਸਾਰਾ ਓਰੀਜਨਲ ਆ ਭਰਾਵੋ, ਸਾਰਾ ਟਰੈਕਟਰ ਓਰੀਜਨਲ ਆ, ਦੇਖ ਸਕਦੇ ਹੋ ਤੁਸੀਂ। ਰੇਟ ਦੀ ਗੱਲ ਕਰੀਏ, ਇਹਦਾ ਰੇਟ ਆ ਜੀ ਦੋ ਲੱਖ ਪਚਵੰਜਾ ਹਜ਼ਾਰ ਰੁਪਈਆ। ਦੋ ਲੱਖ ਪਚਵੰਜਾ ਹਜ਼ਾਰ ਰੁਪਈਆ ਦਾ ਰੇਟ ਆ ਭਰਾਵੋ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਦੋ ਲੱਖ ਪਚਵੰਜਾ ਹਜ਼ਾਰ ਇਹਦੀ ਡਿਮਾਂਡ ਹੈ ਜੀ, ਮੌਕੇ ਤੇ ਮਾਣ ਤਾਣ ਹੋ ਜੂਗਾ। ਨੰਬਰ ਵੀਰਾਂ ਦਾ ਆਪਾਂ ਵੀਡੀਓ ਦੇ ਵਿੱਚ ਦੇ ਦਿੱਤਾ ਜੀ, ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ। ਦੋ ਹਜ਼ਾਰ ਪੰਜ ਮਾਡਲ ਟਰੈਕਟਰ ਹੈ ਜੀ। ਚਿੱਪ ਵਾਲੀ ਕਾਪੀ ਬਾਅਦ ਚ ਬਣੀ ਹੋਈ ਹੈ, ਵੀਹ ਤੱਕ ਪਾਸ ਸੀ, ਚਿੱਪ ਵਾਲੀ ਕਾਪੀ ਬਣੀ ਹੋਈ ਹੈ ਜੀ। ਪੰਜਾਬ ਨੰਬਰ ਆ ਪੀ ਬੀ ਚੌਂਹਠ। ਟਰੈਕਟਰ ਸਾਰਾ ਜੈਨੂਅਨ ਹੈ ਜੀ। ਇੰਜਨ ਗੇਅਰ ਦਾ ਟਰੈਕਟਰ ਤੁਸੀਂ ਦੋ ਦਿਨ ਚਲਾ ਕੇ, ਵੀਰ ਕਹਿੰਦੇ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ।
ਬੰਪਰ, ਛਤਰੀ, ਡੰਡਾ, ਫੱਟੀ, ਸਾਰਾ ਸਮਾਨ ਟਰੈਕਟਰ ਦੇ ਨਾਲ ਤੁਹਾਨੂੰ ਮਿਲ ਜੂਗਾ। ਚਾਰ ਸਿਲੰਡਰ ਦੇ ਵਿੱਚ ਟਰੈਕਟਰ ਆ ਭਰਾਵੋ। ਟਰੈਕਟਰ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ, ਤੁਸੀਂ ਦੋ ਦਿਨ ਚਾਰ ਦਿਨ ਚੈੱਕ ਕਰਕੇ ਖਰੀਦ ਸਕਦੇ ਹੋ। ਪਿਛਲੇ ਟਾਇਰ ਗੁੱਡੀਅਰ ਕੰਪਨੀ ਦੇ ਜੀ, ਪੰਤਾਲੀ ਪੈਸੇ, ਸਾਫ਼ ਕੰਡੀਸ਼ਨ ਆ, ਕੋਈ ਮਰਗਾਟ, ਕੋਈ ਰਿੰਬ, ਕੋਈ ਸ਼ੋਅ ਨੂੰ ਜਰ ਨਹੀਂ ਲੱਗੀ। ਚੰਗੀ ਤਰ੍ਹਾਂ ਤੁਸੀਂ ਨੇੜੇ ਹੋ ਕੇ ਵੀਡੀਓ ਨੂੰ ਦੇਖ ਸਕਦੇ ਹੋ ਭਰਾਵੋ, ਜੇ ਵੀਡੀਓ ਵਧੀਆ ਆ ਰਹੀ ਹੈ ਤਾਂ ਆਹ ਦੇਖ ਸਕਦੇ ਹੋ ਤੁਸੀਂ। ਤੁਹਾਨੂੰ ਆਪਾਂ ਬੋਰਨੈਟ ਚੱਕ ਕੇ ਦਿਖਾ ਦਿੰਦੇ ਆ ਜੀ। ਪੈਰ ਪੂਰਦਾਨ ਦੇਖ ਸਕਦੇ ਹੋ ਭਰਾਵੋ, ਵਧੀਆ ਪਿਆ ਟਰੈਕਟਰ। ਦੋ ਹਜ਼ਾਰ ਪੰਜ ਮਾਡਲ ਆ ਇਹ, ਪੰਜਾਬ ਨੰਬਰ ਆ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਭਰਾਵੋ। ਪੰਜ ਸੱਤ ਹਜ਼ਾਰ ਦਾ ਜਿਹੜਾ ਡਿਸਟ੍ਰੀਬਿਊਟਰ ਆਉਂਦਾ, ਬਾਅਦ ਚ ਲਵਾਇਆ ਵੀਰਾਂ ਨੇ। ਦੇਖ ਸਕਦੇ ਹੋ ਭਰਾਵੋ, ਟਰੈਕਟਰ ਬਿਲਕੁਲ ਕੋਈ ਕੇ ਬਲੋਰ ਨਹੀਂ ਮਾਰਦਾ, ਕੋਈ ਟਰੈਕਟਰ ਪਲੈਸ਼ਰ ਨਹੀਂ ਤੋੜਦਾ। ਇਹ ਗੱਲ ਤੁਸੀਂ ਦੇਖ ਸਕਦੇ ਹੋ। ਮੂਹਰਾਂ ਮਾਰਾਂ ਟਰੈਕਟਰ ਦੀਆਂ ਭਰਾਵੋ ਦੇਖ ਸਕਦੇ ਹੋ। ਆ ਨਾਲ ਦੇ ਜਿਹੜੇ ਕੰਪਨੀ ਦੇ ਸਟੀਕਰ ਆਉਂਦੇ ਆ, ਨਾਲ ਦੇ ਲੱਗੇ ਹੋਏ ਆ, ਦੇਖ ਸਕਦੇ ਹੋ ਭਰਾਵੋ ਤੁਸੀਂ, ਨਾਲ ਦੇ ਸਟੀਕਰ ਲੱਗੇ ਹੋਏ ਆ ਟਰੈਕਟਰ ਨੂੰ। ਦੇਖ ਸਕਦੇ ਹੋ, ਸਾਰਾ ਟਰੈਕਟਰ ਜੈਨੂਅਨ ਆ ਭਰਾਵੋ। ਦੋ ਹਜ਼ਾਰ ਪੰਜ ਮਾਡਲ ਆ ਇਹ, ਪੰਜਾਬ ਨੰਬਰ ਹੈ ਜੀ। ਜੇ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ, ਪੰਜ ਮਾਡਲ ਟਰੈਕਟਰ ਆ, ਪੰਜਾਬ ਨੰਬਰ ਆ, ਡਬਲ ਕਲੱਚ ਆ, ਡਬਲ ਡਿਸਟ੍ਰੀਬਿਊਟਰ ਦੇ ਵਿੱਚ, ਰੇਟ ਦੋ ਲੱਖ ਪਚਵੰਜਾ ਹਜ਼ਾਰ, ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ ਭਰਾਵੋ। ਮੁਕਤਸਰ ਤੋਂ ਸਤਾਈ ਕਿਲੋਮੀਟਰ, ਬਠਿੰਡੇ ਤੋਂ ਤੀਹ ਪੈਂਤੀ ਕਿਲੋਮੀਟਰ ਹੈ ਜੀ। ਜੈਤੋ ਹੈਗਾ ਜੀ ਸੋਲਾਂ ਸਤਾਰਾਂ ਕਿਲੋਮੀਟਰ, ਗਿੱਦੜਬਾਹਾ ਜੀ ਸਤਾਰਾਂ ਕਿਲੋਮੀਟਰ। ਜੇ ਕਿਸੇ ਭਰਾ ਨੇ ਟਰੈਕਟਰ ਵੇਖਣਾ ਹੋਵੇ, ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ 'ਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਜੀ। ਬਹੁਤ ਹੀ ਵਧੀਆ ਚੰਗਾ ਟਰੈਕਟਰ ਆ ਭਰਾਵੋ, ਦੋ ਦਿਨ ਵਾਹ ਕੇ ਚਲਾ ਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੱਬ ਕੇ ਭਰਾਵੋ ਸ਼ੇਅਰ ਕਰ ਦਿਓ। ਆਪਾਂ ਤੁਹਾਡੇ ਵਾਸਤੇ ਰੋਜ਼ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਜੇ ਕਿਸੇ ਵੀਰ ਭਰਾ ਨੇ ਟਰੈਕਟਰ ਖਰੀਦਣਾ ਹੋਵੇ, ਇੱਕ ਵਾਰੀ ਫੋਨ ਤੇ ਜਾਣਕਾਰੀ ਜ਼ਰੂਰ ਲੈ ਲਿਓ ਭਰਾਵੋ। ਕਈ ਸੱਜਣ ਮਿੱਤਰ ਦੂਰ ਦੇ ਹੁੰਦੇ ਆ ਤੇ ਸਾਧਨ ਕਈ ਵਾਰ ਵਿਕ ਜਾਂਦਾ ਭਰਾਵੋ, ਮੁੜ ਕੇ ਕੋਈ ਦਿੱਕਤ ਨਹੀਂ ਆਉਂਦੀ। ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ 'ਚ ਭਰਾਵੋ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਸਾਰੇ ਕਿਸਾਨ ਵੀਰਾਂ ਤੱਕ ਆਪਣੀ ਵੀ ਇਹ ਵੀਡੀਓ ਪਹੁੰਚ ਜਾਵੇ ਜੀ। ਧੰਨਵਾਦ ਜੀ।